ਦਾ ਸਾਰਿਆਂ ਦਾ ਪਹਿਲਾਂ ਤਾਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਸਮਾਜਿਕ ਨਿਆਂ ਘਰਤਾ ਤੇ ਘਟ ਗਿਣਤੀ ਵਿਭਾਗ ਪੰਜਾਬ ਸਰਕਾਰ ਦੇ ਨਾਲ ਜੁੜੀ ਹੋਈ ਇੱਕ ਅਹਿਮ ਸਕੀਮ ਜਿਸ ਤੇ ਬਾਰੇ ਅੱਜ ਅਪਕਲ ਕਰਾਂਗੇ ਪੋਸਟ میٹرਿਕ ਸਕਾਲਰਸ਼ਿਪ ਸਕੀਮ ਜੋ ਕਿ ਅਕਸਰ ਵਿਵਾਦਾਂ ਨਾਲ ਘिरी ਹੋਈ ਸਕੀਮ ਕਰਕੇ ਜਾਣੀ ਜਾਂਦੀ ਹੈ ਕਿ ਪਿਛਲੇ ਸਾਲਾਂ ਦੌਰਾਨ ਬਹੁਤ ਜ਼ਿਆਦਾ ਇਸ ਦੇ ਵਿੱਚ ਜੋ ਸਾਡੇ ਬੱਚੇ ਅਨਸੂਚਿਤ ਜਾਤੀ ਨਾਲ ਜੁੜੇ ਹੋਏ ਉਹਨਾਂ ਦੀ ਪੜਾਈ ਨਾਲ ਜੋ ਵਿਤਕਰਾ ਹੋਇਆ ਉਹ ਸਾਰਾ ਕੁਝ ਸਕੀਮ ਨੂੰ ਬਹੁਤ ਵੱਡੇ ਵਿਵਾਦਾਂ 'ਚ ਲੈ ਕੇ ਆ ਗਿਆ ਸੀ ਪਰ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ Shri Arvind Kejriwal ji ਦੀ ਅਗਵਾਈ ਦੇ ਵਿੱਚ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਪੜ੍ਹਾਈ ਵੱਲ ਵਿਸ਼ੇਸ਼ ਧਿਆਨ ਦੇ ਕੇ ਖਾਸ ਤੌਰ ਤੇ ਉਹ ਬੱਚੇ ਗਰੀਬ ਬੱਚੇ ਜਿਹੜੇ ਸਰਕਾਰ ਦੀਆਂ ਸਕੀਮਾਂ ਤੋਂ ਵਾਂਝੇ ਹੋ ਗਏ ਸੀ ਕਿਉਂਕਿ 2017 ਤੋਂ 2020 ਦਾ ਦੌਰ ਇੱਕ ਐਸਾ ਦੌਰ ਰਿਹਾ ਜਦੋਂ ਸਾਡੇ ਅਨਸੂਚਿਤ ਜਾਤੀ ਦੇ ਬੱਚੇ ਗਰੀਬ ਬੱਚੇ ਇਹ ਸਕਾਲਰਸ਼ਿਪ ਸਕੀਮ ਤੋਂ ਵਾਂਝੇ ਰਹੇ ਜੋ ਗ੍ਰਾਂਟ ਕੇਂਦਰ ਸਰਕਾਰ ਤੇ ਰਾਜ ਸਰਕਾਰ ਵੱਲੋਂ ਦਿੱਤੀ ਜਾਂਦੀ ਸੀ ਉਹ ਸਕੀਮ ਦੇ ਵਿੱਚ 2017 ਦੇ ਵਿੱਚ ਕੋਈ ਐਸੀ ਸੋਧ ਕੀਤੀ ਗਈ ਕਿ 3 ਸਾਲਾਂ ਦੇ ਦੌਰਾਨ ਨਾ ਤਾਂ ਪੈਸੇ ਕੇਂਦਰ ਸਰਕਾਰ ਨੇ ਬੱਚਿਆਂ ਦੇ ਪੜ੍ਹਾਈ ਲਈ ਪਾਏ ਤੇ ਨਾ ਹੀ ਇਸ ਤੋਂ ਪਹਿਲਾਂ ਜੋ ਕਾਂਗਰਸ ਸਰਕਾਰ ਇਸ ਰਾਜ ਨੂੰ ਚਲਾ ਰਹੀ ਸੀ ਨਾ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਸਕੀਮ ਦੇ ਵਿੱਚ ਕੋਈ ਲਾਭ ਦਿੱਤਾ ਗਿਆ ਕੋਈ ਪੈਸਾ ਇਹਨਾਂ ਬੱਚਿਆਂ ਨੂੰ ਨਹੀਂ ਦਿੱਤਾ ਗਿਆ ਉਸ ਦਾ ਅੰਜਾਮ ਇਹ ਹੋਇਆ ਕਿ ਕਾਲਜਾਂ ਨੇ ਬੱਚਿਆਂ ਦੀਆਂ ਡਿਗਰੀਆਂ ਰੋਕੜੀਆਂ ਸ਼ੁਰੂ ਕਰ ਦਿੱਤੀਆਂ ਬੱਚਿਆਂ ਦਾ ਭਵਿੱਖ ਖਰਾਬ ਕਰਨਾ ਸ਼ੁਰੂ ਕਰ ਦਿੱਤਾ ਔਰ 2022 ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਡਿਟ ਕਰਾਇਆ ਗਿਆ ਇਹਨਾਂ ਸਾਰੇ ਕਾਲਜਾਂ ਦਾ ਜਿਨ੍ਹਾਂ ਦੇ ਪੇਮੈਂਟਸ ਬਾਕੀ ਸੀ ਲਗਭਗ 1563 ਕਰੋੜ ਰੁਪਈਆ ਇਹ ਬਕਾਇਆ ਖੜਾ ਹੋ ਗਿਆ ਸੀ ਔਰ ਅਸੀਂ ਆਡਿਟ ਕਰਾਉਣ ਤੋਂ ਬਾਅਦ ਇਮੀਡੀਏਟਲੀ ਇਨ੍ਹਾਂ ਕਾਲਜਾਂ ਨੂੰ ਪੈਸਾ ਪਾਉਣਾ ਸ਼ੁਰੂ ਕੀਤਾ 2023 ਤੋਂ ਜਿਹੜਾ ਪੈਂਟਿੰਗ ਪੈਸਾ ਸੀ ਸਕਾਲਰਸ਼ਿਪ ਦਾ ਤਕਰੀਬਨ 1000 ਤੋਂ ਉੱਪਰ ਸਾਡੇ ਕੋਲੇ ਪ੍ਰਾਈਵੇਟ ਸੰਸਥਾਵਾਂ ਸੀ ਜਿਨ੍ਹਾਂ ਨੂੰ ਇਹ ਪੈਸਾ ਦਿੱਤਾ ਗਿਆ 366 ਕਰੋੜ ਰੁਪਏ ਪਹਿਲਾਂ ਰਿਲੀਜ਼ ਕੀਤੇ ਗਏ ਸੀ ਤੇ ਹੁਣ ਅਸੀਂ ਸਰਕਾਰੀ ਕਾਲਜਾਂ ਨੂੰ ਸਰਕਾਰੀ ਸੰਸਥਾਵਾਂ ਨੂੰ 92 ਕਰੋੜ ਰੁਪਈਆ ਰਿਲੀਜ਼ ਕੀਤਾ ਗਿਆ ਜੋ ਇਨ੍ਹਾਂ ਬੱਚਿਆਂ ਦੀ ਪੇਂਟਿੰਗ ਸਕਾਲਰਸ਼ਿਪ ਰਾਸ਼ੀ ਇਨ੍ਹਾਂ ਕਾਲਜਾਂ ਕੋਲ ਸੀ ਔਰ ਇਸ ਦੇ ਵਿੱਚ ਤਕਰੀਬਨ 250 ਕਾਲਜ ਕਵਰ ਕੀਤੇ ਗਏ ਨੇ ਜਿਨ੍ਹਾਂ ਨੂੰ ਇਹ ਰਾਸ਼ੀ ਦਿੱਤੀ ਗਈ ਹੈ। ਔਰ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਹ ਸਕੀਮ ਦੇ ਸਦਕਾ ਸਾਡੇ ਉਹ ਬੱਚੇ ਜਿਨ੍ਹਾਂ ਕੋਲ ਪੈਸਾ ਨਹੀਂ ਹੁੰਦਾ ਜਿਨ੍ਹਾਂ ਦੇ ਪਰਿਵਾਰ ਪੜ੍ਹਾ ਨਹੀਂ ਸਕਦੇ ਉਹਨਾਂ ਨੇ ਅੱਗੇ ਪੜ੍ਹਨਾ ਹੁੰਦਾ ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜਨਾ ਹੁੰਦਾ ਉਹਨਾਂ ਨੇ ਡਿਗਰੀਆਂ ਕਰਨੀਆਂ ਹੁੰਦੀਆਂ ਉਹਨਾਂ ਨੇ ਨੌਕਰੀਆਂ ਲੈਣੀਆਂ ਹੁੰਦੀਆਂ ਔਰ ਇਸ ਤੋਂ ਪਹਿਲਾਂ ਜੇ ਕਹਿ ਲਈਏ ਕਾਂਗਰਸ ਸਰਕਾਰ ਨੇ ਇਸ ਬਾਰੇ ਕੋਈ ਪਤਾ ਨਹੀਂ ਵਾਚਿਆ ਵੀ ਕੀ ਉਹਨਾਂ ਬੱਚਿਆਂ ਦੇ ਭਵਿੱਖ ਨਾਲ ਐਡਾ ਵੱਡਾ ਖਲਵਾੜ ਹੋ ਰਿਹਾ ਤੇ ਕੇਂਦਰ ਸਰਕਾਰ ਨੇ ਵੀ ਕੋਈ ਗੰਤਜੂ ਨਹੀਂ ਰੰਗੀ ਵੀ ਉਹਨਾਂ ਨੇ ਕੋਈ ਬੱਚਿਆਂ ਦੇ ਬਾਰੇ ਇਹ ਉਹਨਾਂ ਦੇ ਭਵਿੱਖ ਦੇ ਨਾਲ ਬਹੁਤ ਵੱਡਾ ਖਲਵਾੜ ਹੋ ਰਿਹਾ ਸੋ ਇਹ ਵੱਡੀ ਤਬਦੀਲੀ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਵਾਈ ਦੇ ਵਿੱਚ ਆਈ ਔਰ ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ ਕਿ ਅਸੀਂ ਪੰਜਾਬ ਦੇ ਵਿੱਚ ਐਜੂਕੇਸ਼ਨ ਦਾ ਸਿਸਟਮ ਇਸ ਤਰ੍ਹਾਂ ਦਾ ਬਣਾਉਣਾ ਹੈ ਕਿ ਇੱਕ ਬੈਂਚ ਤੇ ਬੈਠ ਕੇ ਹੀ ਅਮੀਰ ਤੇ ਗਰੀਬ ਦਾ ਬੱਚਾ ਪੜੇਗਾ ਕਰ ਸਾਨੂੰ ਇਹ ਨਹੀਂ ਸੋਚਣਾ ਪਊਗਾ ਕਿ ਇਹ ਬੱਚਾ ਇਸੇ ਆਟੋ ਵਾਲੇ ਦਾ ਬੱਚਾ ਰਿਕਸ਼ਾ ਵਾਲੇ ਦਾ ਬੱਚਾ ਮਜ਼ਦੂਰ ਦਾ ਬੱਚਾ ਤੇ ਇਹ ਅੱਗੇ ਪੜ ਨਹੀਂ ਸਕੂਗਾ ਸੋ ਉਸ ਤੋਂ ਬਾਅਦ ਲਗਾਤਾਰ ਇਹ ਸਕੀਮ ਸਾਡੀ ਜਿਹੜੀ ਬਿਨਾਂ ਕਿਸੇ ਪੇਤ ਭਾਵ ਤੋਂ ਬਿਨਾਂ ਕਿਸੇ ਰੁਕਾਵਟ ਤੋਂ ਚੱਲ ਰਹੀ ਹੈ ਔਰ ਹਰ ਸਾਲ ਜਿਹੜੇ ਬੱਚਿਆਂ ਨੇ ਦਾਖਲਾ ਲੈਣਾ ਬੰਦ ਕਰ ਦਿੱਤਾ ਸੀ ਇੱਕ ਡ੍ਰੌਪ ਆ ਗਿਆ ਸੀ ਜਦੋਂ ਇਹ ਸਰਕਾਰ ਬਣੀ ਸੀ ਤਾਂ 1.5 ਲੱਖ ਦੇ ਨੇੜੇ ਪਹੁੰਚ ਗਏ ਸੀ ਬੱਚੇ ਜਿਹੜੇ ਇਹ ਸਕੀਮ ਦਾ ਲਾਭ ਲੈ ਰਹੇ ਆ ਔਰ ਅੱਜ ਅਸੀਂ ਇਸ ਪੋਜੀਸ਼ਨ ਤੇ ਆ ਕਿ ਇਸ ਸਾਲ ਦੌਰਾਨ 2.31 ਲੱਖ ਦੇ ਕਰੀਬ ਜਿਹੜੇ ਸਟੂਡੈਂਟ ਹੈ ਉਹਨਾਂ ਨੇ ਪੋਰਟਲ ਤੇ ਅਪਲਾਈ ਕੀਤਾ ਪੜ੍ਹਾਈ ਦੇ ਲਈ ਔਰ ਸਾਡਾ ਟੀਚਾ ਇਹ ਹੈ ਕਿ ਅਸੀਂ ਇਸ ਤੋਂ ਵੀ ਵੱਧ ਬੱਚੇ ਪੰਜਾਬ ਦੇ ਜਿਹੜੇ ਐਸਸੀ ਕੈਟਾਗਰੀ ਨਾਲ ਸੰਬੰਧਿਤ ਬੱਚੇ ਹੈ ਉਹਨਾਂ ਨੂੰ ਪੋਰਟਲ ਤੇ ਰਜਿਸਟਰ ਕਰੀਏ ਕਿਉਂਕਿ ਅਸੀਂ 2. ਤੂ 260000 ਬੱਚਿਆਂ ਦਾ ਟਾਰਗੇਟ ਰੱਖਿਆ ਸੀ ਔਰ ਇਸ ਤੋਂ ਵੀ ਵੱਧ ਬੱਚਿਆਂ ਨੂੰ ਅਸੀਂ ਐਨਰੋਲ ਕਰਕੇ ਇਸ ਸਕੀਮ ਦਾ ਲਾਭ ਦੇਣਾ ਇਹ ਸਾਡਾ ਟਾਰਗੇਟ ਹੈ ਕਿਤਨੇ ਇਨਰੋਲ ਹੋ ਗਏ ਇਸ ਵਾਰ ਇਸ 2023-24 ਦੌਰਾਨ ਜਿਹੜੇ 24-25 ਦੌਰਾਨ ਜੋ ਅਸੀਂ ਟਾਰਗੇਟ ਰੱਖਿਆ ਸੀ 2 ਲੱਖ 31000 ਬੱਚੇ ਸਾਡੇ ਕੋਲ ਐਨਰੋਲ ਹੋਏ ਪਿਛਲਾ ਕਿਦਾ ਹਾਈ ਕੋਰਟ ਨੇ ਆਰਡਰ ਕੀਤੇ ਨੇ ਜਿਹੜਾ ਪਿਛਲਾ ਬਕਾਇਆ ਰਹੇਗਾ 2017-22 ਤੱਕ ਦਾ ਤੇ ਉਹਦੇ ਬਾਰੇ ਕੀ ਹੈਗਾ ਜਿਹੜਾ ਦੇਣ ਦਾ ਕਾਲਜ ਆ ਜੀ ਮੈਂ ਦੱਸ ਦਵਾਂ ਕਿ ਇਹ ਜਿਹੜੀ ਆਪਾਂ ਗੱਲਬਾਤ ਕਰ ਰਹੀ ਹੈ ਉਸ ਬਕਾਇਏ ਦੀ ਗੱਲ ਕਰ ਰਹੇ ਹਾਂ ਔਰ ਜਿਹੜਾ ਬਕਾਇਆ ਸੀ ਉਹਦੇ ਵਿੱਚ ਜੋ 60-40 ਦੀ ਰੇਸ਼ੋ ਨਾਲ ਇਹ ਸਕੀਮ ਚੱਲਦੀ ਹੈ ਕਿ 60% ਕੇਂਦਰ ਸਰਕਾਰ ਤੇ 40% ਅਸੀਂ ਦਿੰਨੇ ਆ ਔਰ ਅਸੀਂ ਆਪਣਾ 40% ਪ੍ਰਾਈਵੇਟ ادارے ਨੂੰ ਵੀ ਤੇ ਹੁਣ ਸਰਕਾਰੀ ਅਦਾਰਿਆਂ ਲਈ ਜਿਹੜਾ 92 ਕਰੋੜਾ ਸੀ ਰੀਲੀਜ਼ ਕੀਤਾ ਆਪਣੇ ਵੱਲੋਂ ਪੰਜਾਬ ਸਰਕਾਰ ਨੇ ਸਾਰਾ ਜਿਹੜਾ ਪਿਛਲਾ ਬਕਾਇਆ ਸੀ ਉਹ ਕਵਰ ਕਰ ਦਿੱਤਾ ਅਸੀਂ ਕੇਂਦਰ ਸਰਕਾਰ ਨੂੰ ਬਾਰ-ਬਾਰ ਅਪੀਲ ਕਰ ਰਹੇ ਹਾਂ ਕਿ ਉਹ ਵੀ ਆਪਣਾ ਬਣਦਾ 60% ਰੀਲੀਜ਼ ਕਰੇ ਜਿਹੜੇ ਜਿਹੜੇ ਆਪਣੇ ਤੁਸੀਂ ਦੱਸਿਆ ਵੀ ਜਿਹੜੀਆਂ ਡਿਗਰੀਆਂ ਨਹੀਂ ਦਿੰਦੇ ਪ੍ਰਾਈਵੇਟ ਕਾਲਜ ਬੱਚਿਆਂ ਨੂੰ ਦਾਖਲੇ ਵੀ ਦਿੰਦੇ ਐਡਮਿਸ਼ਨ ਪਹਿਲਾਂ ਦਿੰਦੇ ਨੇ ਕਿ ਉਹਦਾ ਬਾਰੇ ਜੀ ਕੀ ਕੋਈ ਕਾਰਵਾਈ ਕੀਤੀ ਆ ਜਾਂ ਕੋਈ ਨਤੀਜੇ ਜਿਹੜੇ ਸਾਹਮਣੇ ਆਈਏ ਕਿਉਂਕਿ ਅਜੇ ਤੱਕ ਉਹਨਾਂ ਦਾ ਆਲਰੇਡੀ ਉਹਦਾ ਹੀ ਰਿਪੋਰਟ ਜਾਂਦਾ ਪਰ। ਅ ਡਾਇਰੈਕਟਲੀ ਅਸੀਂ ਨਹੀਂ ਪਰ ਅਸੀਂ ਲਾਈਨ ਡਿਪਾਰਟਮੈਂਟ ਨੂੰ ਜਦੋਂ ਵੀ ਕੋਈ ਕੇਸ ਧਿਆਨ ਚਾਹੁੰਦਾ ਅਸੀਂ ਲਾਈਨ ਡਿਪਾਰਟਮੈਂਟ ਨੂੰ ਲਿਖਦੇ ਆ ਕਿ ਇਸ ਕਾਲਜ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਔਰ ਜੇ ਇੰਨੀ ਗੱਲ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਉਹ ਬੱਚਿਆਂ ਦੀਆਂ ਡਿਗਰੀਆਂ ਰੋਕ ਕੇ ਇੱਕ ਵੱਡਾ ਖਿਲਵਾੜ ਕਰ ਰਹੇ ਆ ਤਾਂ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਵਿੱਚ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਅਰੰਭਾਣੀ। ਕੋਈ ਕੁਰੀਫ ਗੱੜੀ ਦੇ ਪੈਸੇ ਵਾਲੇ ਨੇ ਉਹ ਦੋਹਾਂ ਬਾਰੇ ਨੂੰ ਫਿਰ ਅਸੀਂ ਇਸ ਤੋਂ ਪਹਿਲਾਂ 2023 ਦੇ ਵਿੱਚ 364 ਕਰੋੜ ਰਿਲੀਜ਼ ਕੀਤਾ ਸੀ ਜੋ ਪ੍ਰਾਈਵੇਟ ਕਾਲਜਾਂ ਨੂੰ ਦਿੱਤਾ ਗਿਆ ਔਰ ਹੁਣ ਜੋ ਅਸੀਂ ਰਿਲੀਜ਼ ਕੀਤਾ ਉਹ 92 ਕਰੋੜ ਰੁਪਈਆ ਜੋ ਸਰਕਾਰੀ ਕਾਲਜਾਂ ਵਾਸਤੇ ਰਿਲੀਜ਼ ਕੀਤਾ। ਸੋ ਇਸ ਤਰ੍ਹਾਂ ਨਾਲ 40% ਜੋ ਸਟੇਟ ਦਾ ਬਣਦਾ ਸੀ ਸ਼ੇਅਰ ਉਹ ਅਸੀਂ ਆਪਣਾ ਸਾਰਾ ਪੋਲਟਾਰੇ ਮੈਨੂੰ ਜਦੋਂ ਤੁਹਾਡੀ ਸਰਕਾਰ ਆਈ ਆ ਤੁਸੀਂ ਪਿਛਲਾ ਜਿਹੜਾ ਹੈਗਾ ਜਿਨ੍ਹਾਂ ਨੇ ਫੇਕ ਦਾਖਲੇ ਕਰਕੇ ਸਰਕਾਰੀ ਪੈਸਾ ਕਾਲਜਾਂ ਦੇ ਬਰਾਮਦ ਕਰ ਲਿਆ ਸੀਗਾ ਉਹਨਾਂ ਕੋ ਰਿਕਵਰੀ ਜਿਹੜੇ ਤੁਸੀਂ ਫਿਰ ਬਾਅਦ ਵਿੱਚ ਵਿਆਜ ਦਾ ਉਹਨਾਂ ਨੂੰ ਰੱਖਿਆ ਜਿਹੜਾ ਪੂਰਾ ਆਡਿਟ ਕਰਾ ਕੇ ਤੁਸੀਂ ਉਹਨਾਂ ਜਿਵੇਂ ਵਿਆਜ ਸਮੇਤ ਆਲ ਰੈਕਿਵਿਟੇ ਸੀਗੇ ਬਹੁਤ ਕਿੰਨੇ ਇੱਕ ਕਾਲਜ ਆ ਜਿਨ੍ਹਾਂ ਤੋਂ ਕਿੰਨੀ ਕਰਿਕਵਰੀ ਹੋ ਗਈ ਹੈ ਜਿਹੜੇ ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜਾ ਕਾਫੀ ਕੁਝ ਚੇਂजेस ਆਈਆਂ ਸੀ ਇਸ ਸਕੀਮ ਦੇ ਵਿੱਚ ਪਿਛਲੀ ਸਰਕਾਰ ਦੌਰਾਨ ਵੀ ਕਿਉਂਕਿ ਇੱਕਦਮ ਮਸ਼ਰੂਮੀ ਹੋ ਰਹੀ ਸੀ ਪਹਿਲਾਂ ਕਿ ਬਹੁਤ ਬੱਚੇ ਐਡਮਿਟ ਹੋਣ ਲੱਗੇ ਸੀ ਔਰ ਜੋ ਬਾਅਦ ਵਿੱਚ ਪਾਇਆ ਗਿਆ ਕਿ ਕਾਲਜਾਂ ਵੱਲੋਂ ਜਿਹੜੇ ਫੇਕ ਐਡਮਿਸ਼ਨ ਸ਼ੋ ਕਰਕੇ ਉਹ ਪੈਸੇ ਲੈ ਜਾਂਦੇ ਸੀ ਸੋ ਉਹਦੇ ਵਿੱਚ ਜਿਹੜਾ ਆਡਿਟ ਕਰਵਾਇਆ ਗਿਆ ਔਰ ਵਿੱਚ ਰਿਕਵਰੀ ਬਣੀ 9 ਕਾਲਜ ਪਾਏ ਗਏ ਸੀ ਉਹਦੇ ਵਿੱਚ ਔਰ ਉਹਨਾਂ ਤੋਂ ਰਿਕਵਰੀ ਵੀ ਕੀਤੀ ਗਈ ਔਰ ਉਸ ਤੋਂ ਬਾਅਦ ਜੋ ਸਕੈਮ ਜਿਹਨੂੰ ਅਸੀਂ ਕਹਿੰਦੇ ਆ ਕਿ ਸਕੈਮ ਹੋ ਗਿਆ ਉਹਦੇ ਵਿੱਚ ਇਹ ਸੀ ਕਿ ਜੋ ਰਿਕਵਰੀ ਬਣਦੀ ਸੀ ਉਹਨਾਂ ਨੂੰ ਹੋਰ ਇਹ ਪਿਛਲੀ ਸਰਕਾਰ ਦੌਰਾਨ ਹੋਇਆ ਕਿ ਉਹਨਾਂ ਨੂੰ ਵੀ ਦੁਬਾਰਾ ਗ੍ਰਾਂਟ ਵਾਧ ਦੇ ਦਿੱਤੀ ਗਈ ਸੋ ਇੱਕ ਸਕੈੰਡਰ ਉਪਤਾਰਨ ਕਰ ਗਈ ਪਰ ਇਸ ਨੂੰ ਅਸੀਂ ਅੱਗੇ ਤੋਂ ਅਵੋਇਡ ਕਰਨ ਲਈ ਉਹਨਾਂ ਬੰਦਿਆਂ ਤੇ ਵੀ ਕਾਰਵਾਈ ਕੀਤੀ ਗਈ ਉਹਨਾਂ ਨੂੰ ਡਿਸਮਿਸ ਵੀ ਕੀਤਾ ਗਿਆ ਪਰ ਅੱਗੇ ਤੋਂ ਇਹ ਨਾ ਹੋਵੇ ਹੁਣ ਅਸੀਂ ਕਾਲਜਾਂ ਨੂੰ ਬਿਲਕੁਲ ਡਾਇਰੈਕਟਲੀ ਪੈਸੇ ਨਹੀਂ ਪਾਉਂਦੇ ਜਿਹੜੇ ਪੈਸੇ ਉਹ ਬੱਚੇ ਦੇ ਖਾਤੇ ਵਿੱਚ ਜਾਂਦੇ ਆ ਆਧਾਰ ਸਟਡ ਖਾਤੇ ਨੂੰ ਅਸੀਂ ਰੈਕਲੀ ਮਤਲਬ ਬਿਲਕੁਲ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਹ ਪੈਸੇ ਦਿੱਤੇ ਜਾਂਦੇ ਆ ਜੇ ਕੋਈ ਪੇਮੈਂਟ ਰਹਿਦੀ ਰਿਕਵਰ ਕਰਕੇ ਦਿੰਦੇ ਆ ਤਾਂ ਜੇ ਕੋਈ ਵੀ ਪੇਮੈਂਟ ਕੋਈ ਰਹਿੰਦੀ ਹੈ ਜਿਵੇਂ ਹੁਣ ਕੋਈ ਅਗਲੇ ਕਾਲਜ ਡਿਮਾਂਡ ਕਰਦਾ ਤਾਂ ਉਹਦੀ ਪੇਮੈਂਟ ਕੋਈ ਸਾਨੂੰ ਲੱਗਦਾ ਵੀ ਉਹਦੀ ਰਿਕਵਰੀ ਆ ਤਾਂ ਉਹ ਅਸੀਂ ਉਹਨੂੰ ਕੱਟ ਕੇ ਦੇ ਰਹੇ ਹਾਂ ਅਚੰਬਾ ਐਸ ਪਰ ਰੇਸ਼ੋ 60 40 ਕੋ ਸਾਫਟਵੈਅ ਕੀ ਤਰਫੋਂ ਤੇ ਟਾਈਮਲੀ ਆ ਜਾਂਦਾ ਅ ਜਿਹੜੀ ਹੁਣ ਅਸੀਂ ਚਲਾ ਰਹੇ ਹਾਂ ਹੁਣ ਸਾਡੀ ਸਕੀਮ ਬਿਲਕੁਲ ਸਮੂਥਲੀ ਚੱਲ ਰਹੀ ਹੈ ਪਰ ਪ੍ਰੋਬਲਮ 17 ਤੋਂ 23 ਦੇਰਮਿਆਨ ਹੀ ਆਈ ਸੀ ਜੋ ਕਿ ਹਲੇ ਵੀ ਕੇਂਦਰ ਸਰਕਾਰ ਦਾ 60% ਸਾਡੇ ਕੋਲ ਹਲੇ ਬਾਕੀ ਅਸੀਂ ਬਾਰ-ਬਾਰ ਅਪੀਲ ਕਰ ਰਹੇ ਹਾਂ ਜੀ ਡਾਕਟਰ ਸਾਹਿਬ ਕੁਝ ਕਹਿਣਾ ਚਾਹੁੰਦੇ ਆਂ ਇਹ ਟਾਈਮਲੀ ਆ ਜਾਂਦੀ ਹੈ ਜੀ ਪਹਿਲਾਂ ਸਟੇਟ ਆਪਣਾ 40% ਪਾ ਦਿੰਦੀ ਹੈਗੀ ਫਿਰ ਸਟੇਟ ਦੇ ਪੰਤ ਪਾਸ 60% ਸ਼ੰਕਰ ਪਾ ਦਿੰਦੀ ਹੈਗੀ 60 40 ਦੀ ਰੇਸ਼ੋ ਜਦੋਂ ਫਾਲੋ ਹੋਈ ਔਰ ਡਾਇਰੈਕਟ ਬੈਨੀਫਿਟ ਜਿਹੜਾ ਟਰਾਂਸਫਰ ਬੈਨੇਫੀਸ਼ੀਅਰੀ ਦੇ ਅਕਾਊਂਟਸ ਪਹਿਲਾਂ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਹੈ ਕਿ ਬਕਾਇਆ ਪਿਛਲਾ ਹੀ ਰਿਹਾ 60% ਬੜਾ ਜੀ ਹਾਂ ਜੀ 12 ਤੋਂ 17 ਤੋਂ ਕਿੰਨਾ ਆ ਰਿਹਾ ਹੈ ਅਸੀਂ ਬਹੁਤ ਦੇਖੋ ਉਹਦੇ ਵਿੱਚ ਤਾਂ ਹੈ ਕਿ ਕਿਉਂਕਿ ਇਹ ਸੈਂਟਰੀ ਸਪான்ਸਰਡ ਸਕੀਮ ਹੈ 1563 ਦਾ ਉਸ ਕਰੋੜ ਦਾ ਉਸ ਵੇਲੇ ਬੰਦਾ ਸੀਗਾ ਲੇਕਿਨ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਜਦੋਂ ਆਡਿਟ ਕਰਵਾਇਆ ਔਰ ਆਡਿਟ ਤੋਂ ਬਾਅਦ ਇੱਕ ਸਬ ਕਮੇਟੀ ਦੀ ਰਿਪੋਰਟ ਵੀ ਬਣ ਕੇ ਕੈਬਨਿਟ 'ਚ ਪੇਸ਼ ਹੋਈ ਕੈਬਨਿਟ ਸਬ ਕਮੇਟੀ ਦੀ ਦੋਸਤੋ ਬਾਦ ਸਰਕਾਰ ਨੇ ਕਿਹਾ ਵੀ ਓਕੇ ਅਗਰ ਪੂਰਾ ਨਹੀਂ ਦੇਣਾ ਹੈ ਤਾਂ ਫਾਰ ਸਰਕਾਰ 60% ਦੇ ਦੇਵੇ ਇਹਦੇ ਬਾਰੇ ਵੀ ਲਿਖਾ ਪੜੀ ਜਿਹੜੀ ਹੈ ਉਹ ਕਾਫੀ ਚੱਲੀ ਹੈਗੀ ਮੈਟਰ ਜਿਹੜਾ ਹੈਗਾ ਇਸ ਵੇਲੇ ਮਾਨਯੋਗ ਹਾਈ ਕੋਰਟ ਚ ਪੈਂਡਿੰਗ ਹੈਗਾ ਤੇ ਉਹਦੇ ਵਿੱਚ ਫਾਰ ਸਰਕਾਰ ਦੀ ਪੇਸ਼ਵਰੀ ਹੈਗੀ ਨਹੀਂ ਹਾਈ ਕੋਰਟ ਨੇ ਤਾਂ ਕਹਿਤਾ ਵੀ ਦੋਨੇ ਮਿਲ ਕੇ ਤੁਸੀਂ ਦੇਓ ਪੈਸੇ ਹਾਈ ਕੋਰਟ ਨੇ ਮਾਨਯੋਗ ਹਾਈ ਕੋਰਟ ਨੇ ਜਿਹੜਾ ਹੈ ਕਿਹਾ ਉਹਨਾਂ ਨੇ ਕਿਹਾ ਵੀ ਇਕੱਠੇ ਬੈਠ ਕੇ ਪੰਜਾਬ ਸਰਕਾਰ ਔਰ ਫਾਰ ਸਰਕਾਰ ਇਹ ਮੈਟਰ ਨੂੰ ਰਿਜ਼ੋਲਵ ਕਰ रिजॉल्व एक मीटिंग हो चुकी है, है, दे है से तो इनिशियली पंद्रह सो तिरसठ करोड़ उसके बाद अगर गवर्नमेंट पंजाब गवर्नमेंट ने कहा अगर आप पूरा नहीं दे सकते तो एटलीस्ट सिक्सेंट देखी बन रहा है ਨੋਸੋ ਨੋਸੋ ਕਪੀਗ ਦੇ ਬੱਤ ਤੇ ਗਿੰਦੀ ਮੇ ਬਲਿਕ ਕਪਨਿਆ ਬਾ ਫਿਰ ਦੁਬਾਰਾ ਦੁਬਾਰਾ ਸਮਾਜਿਕ ਨਿਆਯਧਿਕਾਰਤਾ ਔਰ ਕਮ ਗਿਨਤੀ ਵਿਭਾਗ आज एक बहुत ही हम अहम मुद्दे पर इस विभाग के अहम स्कीम से जुड़ी हुई बात करेंगे पोस्ट मैट्रिक स्कॉलरशिप स्कीम जो कि अक्सर विवादों में घिरी रही है पिछले सालों दौरान पिछली सरकार के दौरान और जो बच्चे इससे जुड़े हुए थे गरीब परिवारों के बच्चे अनुसूचित जाति से संबंध रखने वाले बच्चे जिनका पढ़ाई के दौरान उनको बहुत सारी मुश्किलें पेश आई और पढ़ने के बाद उनकी डिग्रियां भी रोक दी गई क्योंकि कॉलेजों के पास उनके पैसे नहीं पहुंचे थे और ये पोस्ट मैट्रिक स्कॉलरशिप स्कीम जो सेंटर द्वारा स्पॉन्सर्ड स्कीम है और सेंटर और स्टेट मिलकर इसे चलाते हैं और पिछले 2017 से 2020 के दौरान जब कांग्रेस की सरकार रही तो इस स्कीम में कुछ ऐसी सोधे कर दी गई ऐसी उसमें चेंजेस लाई गई कि ये ना तो सेंटर ने कोई पैसा पंजाब को दिया और ना ही पंजाब सरकार ने इन बच्चों के बारे में सोचा कि इनके इनका भविष्य क्या होगा अगर इनको स्कॉलरशिप नहीं मिलेगी और ये तीन साल इन बच्चों के बिना किसी स्कॉलरशिप के निकले और जिन कॉलेजों में इन्होंने दाखला लिया था बहुत सारे बच्चों को मुश्किलें पेश आई बहुत सारे बच्चों ने एडमिशन लेनी बंद कर दी उनकी गिनती भी कम हुई और बहुत सारे कॉलेजों ने उनकी डिग्रीज़ तक रोक ली गई लेकिन 2022 में जब आम आदमी पार्टी की सरकार आई मुख्यमंत्री सरदार भगवंत सिंह मान जी जो हमारे मुख्यमंत्री बने और अरविंद केजरीवाल जी की अगुवाई थी श्री अरविंद केजरीवाल जी का जो मुख्य उद्देश्य था कि हम सेहत और शिक्षा के मामले में कोई भी कसर नहीं छोड़ेंगे राज्य में सो शिक्षा को लेकर इन बच्चों की तरफ विशेष ध्यान दिया गया और ये स्कॉलरशिप स्कीम जिसका बकाया 2017 से 2020 तक पंद्रह सौ करोड़ रुपया जो इकट्ठा हो गया था वो हमने ऑडिट कराना शुरू किया और उन कॉलेजों की जो बनती पेंडिंग राशि थी हमने हजार से ऊपर प्राइवेट कॉलेज थे जिनको ये फोर्टी परसेंट जो स्टेट शेयर हमने रिलीज किया तीन सौ करोड़ और उसके बाद अब हम सरकारी संस्थाओं को जो ढाई सौ से ऊपर हमारे पास सरकारी कॉलेजेस हैं उनको आज बानवे करोड़ जो 92 टू करोड़ की राशि हम रिलीज करके वो सारे बच्चों को भी राहत दिलाने जा रहे हैं और कॉलेजेस जिन्होंने पढ़ाई करी करवाई इन बच्चों की उनको भी एक बड़ी राहत देने जा रहे हैं और इस तरह आगे उसके बाद जब से हमारी सरकार है इस स्कीम में किसी भी तरह की कोई भी कमी हमने आने नहीं दी मैडम एज पर रेस्टो बता दे कितना सेंटर